ਪੈ ਜਾਓ, ਨੀਨੀ ਕਰ ਲਓ, ਐਨਕ ਲਾ ਲਓ। ਕਿਉਂ ਲੜਦੀ ਹੁੰਦੀ ਹੋ ਸਾਰਾ ਦਿਨ? ਕਾਹਦੇ ਵਾਸਤੇ ਲੜਦੀ ਹੁੰਦੀ ਹੋ? ਹੈਂ? ਕਿਉਂ, ਕਾਹਦੀ ਲੜਾਈ ਹੈ ਤੁਹਾਡੀ? ਓਏ, ਕਾਹਦੀ ਲੜਾਈ ਆ? ਜਮਾਂ ਬੱਚਿਆਂ ਵਾਂਗੂ, ਬਿਲਕੁਲ ਤੁਹਾਡੀ ਬੱਚਿਆਂ ਵਰਗੀ ਲੜਾਈ ਹੈ, ਜਿਵੇਂ ਬੱਚੇ ਨਹੀਂ ਲੜਦੇ ਹੁੰਦੇ ਹਨਾ, ਜਮਾਂ ਇਹਨਾਂ ਦੀ ਐਂ ਲੜਾਈ ਹੈ। ਦੇਖੋ, ਸਾਰਾ ਮੰਜਾ ਇਹਨਾਂ ਨੇ ਆਪ ਹੀ ਰੋਕ ਲਿਆ, ਮੈਨੂੰ ਤਾਂ ਬੈਠਣ ਹੀ ਨਹੀਂ ਦਿੰਦੀਆਂ। ਲੈ, ਇੱਕ ਉਹ ਬੈਠੀ ਇਹਨਾਂ ਦੀ ਸਹੇਲੀ, ਉਹ ਬੈਠੀ ਹੈ। ਕਾਹਦੀ ਲੜਾਈ ਹੈ, ਦੱਸ ਦੇ ਮੈਨੂੰ। ਓਏ, ਲੜਾਈ ਕਾਹਦੀ ਹੈ? ਕਾਹਦੀ ਲੜਾਈ ਹੈ ਤੁਹਾਡੀ? ਮਰ ਗਈ ਆ ਤਾਂ, ਆ ਤਾਂ ਮਰ ਗਈ, ਮਰ ਗਈ, ਮਰ ਗਈ। ਅੱਖਾਂ ਦੇਖੋ ਕਿੰਨੀਆਂ ਸੋਹਣੀਆਂ ਅੱਖਾਂ ਨੇ। ਲੜਾਈ ਵਾਲੀ ਭੈੜੀ ਆ। ਲੈ, ਉਹ ਚੀਕਦੀ ਆ ਥੱਲੜੀ, ਦੇਖੀ, ਨਾਲੇ ਤਾਂ ਪੰਗੇ ਲੈਂਦੀ ਹੈ, ਨਾਲੇ ਚੀਕਦੀ ਹੈ। ਪੰਗੇ ਇਹ ਜ਼ਿਆਦਾ ਲੈਂਦੀ ਹੈ ਇਹ। ਚਲੋ ਇੱਕ ਸਾਈਡ ਤੇ ਹੋਵੋ, ਮੈਨੂੰ ਬੈਠਣ ਨੂੰ ਦੇਵੋ ਥਾਂ। ਸਾਰੀ ਜਗ੍ਹਾ ਆਪ ਦੋਨੇ ਰੋਕ ਲੈਂਦੀਆਂ ਨੇ। ਲੈ, ਆ ਪੈ ਗਈ ਮੌਜਾਂ ਨਾਲ, ਇੱਕ ਉਹ ਪੈ ਗਈ, ਇੱਕ ਇੱਧਰਲੀ ਸਾਈਡ ਪੈ ਗਈ। ਲੈ, ਇੱਧਰ ਮਰਨਾ ਥੱਲੇ ਡਿੱਗ ਕੇ? ਨਹੀਂ ਮਰਨਾ, ਇੱਧਰ ਬੈਠ। ਕੀ ਦੇਖਦੀ ਹੈ ਥੱਲੇ ਇਹ? ਕੀ ਹੈ ਥੱਲੇ? ਥੱਲੇ ਕੀ ਸੀਗਾ? ਲੈ, ਗਾਟਾ ਟੁੱਟ ਜੂ, ਥੱਲੇ ਡਿੱਗ ਕੇ ਮਰ ਜਾਏਂਗੀ। ਦੋਸਤੀ ਪਾ ਲਓ ਦੋਨੇ ਜਾਣੀਆਂ, ਲੜਿਆ ਨਾ ਕਰੋ, ਠੀਕ ਆ? ਦੋਨੇ ਦੋਸਤੀ ਪਾ ਲਓ ਆਪਦੇ ਚ। ਉਹ ਤਾਂ ਪੈ ਗਈ ਆਰਾਮ ਨਾਲ।
ਠੀਕ ਆ, ਮੈਂ ਵੀ ਬੈਠ ਗਈ ਹੁਣ ਤੁਹਾਡੇ ਪਾਸ। ਲੈ ਹੁਣ ਥੱਲੇ ਸ਼ਰਾਰਤਾਂ ਕਰਨ ਲੱਗ ਗਈ। ਬੱਚਿਆਂ ਵਾਂਗੂ ਲੜਦੀਆਂ ਨੇ ਬਿਲਕੁਲ ਜਮਾਂ ਬੱਚਿਆਂ ਵਰਗੀ ਲੜਾਈ। ਉਹ ਦੇਖੋ ਥੱਲੇ ਬੈਠੀ ਪੰਗੇ ਲਈ ਜਾਂਦੀ ਹੈ। ਲੈ ਲੈ, ਉਹ ਥੱਲੇ ਪੰਗੇ ਲੈ ਰਹੀ ਹੈ ਇਹਦੇ ਨਾਲ। ਕਿੱਧਰ ਭੱਗ ਗਈ ਦੂਜੀ? ਦੇਖੀ ਇਹਦੇ ਵਿੱਚ ਦੀ, ਲੈ ਲੈ, ਇਹਦੇ ਵਿੱਚ ਦੀ ਲੜਦੀਆਂ ਨੇ। ਲੈ ਥੱਲੇ ਹੱਥ ਕੱਢ ਕੱਢ। ਮੈਂ ਲਾਉਣੀ ਆ ਪੋਚਾ, ਦੇਖੋ ਮੇਰੇ ਮਗਰ ਹਾਜ਼ਰ ਹੋ ਗਈ ਆ। ਧੁੱਪ ਸੇਕ ਲੈ, ਬਹਿ ਜਾ, ਧੁੱਪ ਸੇਕ ਲੈ। ਲਾਡੀ, ਲਾਡੀ, ਇਧਰ ਆਓ, ਉਰੇ ਆ, ਉਰੇ ਆ, ਉਰੇ ਆ ਲਾਡੀ, ਉਰੇ ਆ। ਆ ਗਈ? ਚੱਲ ਪੋਚਾ ਲਾਈਏ ਆਪਾਂ।